ਬੱਚੇ ਤਾਂ ਆਪਣੇ ਬਹੁਤ ਉੱਚੇ ਹੋ ਗਏ, ਤੁਹਾਨੂੰ ਕੈਮਰੇ 'ਚ ਦਿਖਣੇ ਹੀ ਨਹੀਂ। ਮੂੰਗਫਲੀਆਂ ਮਾਫਲੀਆਂ ਲਿਆਂਦੀਆਂ, ਗੋਭੀਆਂ ਲਿਆਂਦੀਆਂ। ਹੁਣ ਆਪਾਂ ਚੱਲੀਏ ਘਰ ਵੱਲ ਨੂੰ। ਮੇਰੇ ਨਾਲ ਪੰਗੇ ਲੈਣ ਨੂੰ ਰਾਤ ਨੂੰ, ਹੈਂ? ਮੇਰੇ ਦੋਸਤਾਂ ਸਾਰੇ, ਆਪਾਂ ਅੱਜ ਦਾ ਬਲੌਗ ਲੈ ਕੇ ਆ ਗਏ ਆ। ਅੱਜ ਆਪਾਂ ਉਡਾਉਣੇ ਆ ਦੋ ਬੱਚੇ ਤੇ ਦਿਖਾਉਣੇ ਆ ਤੁਹਾਨੂੰ ਕਿਹੜੇ ਬੱਚੇ ਆ। ਆ ਜਾਓ ਬਈ। ਹਾਂਜੀ ਜੀ, ਆਹ ਨੇ ਆਪਣੇ ਬੱਚੇ ਅੱਜ ਵਾਲੇ, ਜਿਨ੍ਹਾਂ ਨੂੰ ਆਪਾਂ ਉਡਾਉਣਾ। ਕਰੋ ਸ਼ੌਂਕ ਬੱਚਿਆਂ ਦਾ ਬਈ। ਆਹ ਦੋ ਬੱਚੇ ਨੇ ਆਪਣੇ ਕੋਲ, ਇਹਨਾਂ ਨੂੰ ਉਡਾਉਣਾ ਤੇ ਆ ਜਾਓ ਬਈ ਉਡਾਈਏ। ਹਾਂਜੀ ਬਈ, ਚੱਲ ਬਈ। ਦੇਖ ਸਕਦੇ ਹੋ, ਪਹਿਲਾ ਗਿਆ ਤੇ ਆ ਜਾਓ ਹੁਣ ਦੂਜੇ ਨੂੰ ਉਡਾਈਏ। ਹਾਂਜੀ ਵੀ, ਕਰੋ ਚੈੱਕ ਆਪਣੇ ਬੱਚੇ ਨੂੰ, ਇਹਨੂੰ ਵੀ ਲੱਗੇ ਆ ਉਡਾਉਣ। ਇਹ ਚੱਲ ਬਈ। ਇਹ ਬਹਿ ਗਿਆ ਜਾ ਕੇ ਛਤਰੀ ਤੇ, ਆਪਾਂ ਇਹਨੂੰ ਉਡਾ ਕੇ ਮਿਲਦੇ ਆ ਤੁਹਾਡੇ ਨਾਲ ਬਈ। ਹਾਂਜੀ ਬਈ, ਆ ਜਾਂਦਾ ਆਪਣਾ ਬੱਚਾ, ਆ ਦੇਖੋ ਬਈ, ਆ ਜਾਂਦਾ ਆਪਣਾ ਬੱਚਾ। ਦੂਸਰਾ ਦੇਖੋ ਬਈ, ਉਹ ਵੀ ਆ ਜਾਂਦਾ ਬਈ। ਹੁਣ ਆਪਾਂ ਪਾ ਦਈਏ ਕਬੂਤਰਾਂ ਨੂੰ ਦਾਣਾ ਪਾਣੀ। ਦਾਣਿਆਂ ਦੇ ਵਿੱਚ ਆਪਣਾ ਗੁੱਲੀ ਡੰਡਾ ਤੇ ਕਣਕ। ਤੇ ਬਈ ਉਹ ਖੁੱਡੇ 'ਚ ਆਪਾਂ ਪਾਤਾ ਤੇ ਹੁਣ ਇਹਦੇ 'ਚ ਪਾ ਦਈਏ। ਤੇ ਹਾਂਜੀ ਵੀ ਮਿਲਦੇ ਤੁਹਾਨੂੰ ਪਾ ਕੇ। ਹਾਂਜੀ ਵੀ ਆਹ ਖੁੱਡੇ 'ਚ ਤਾਂ ਪਾਤਾ ਆਪਾਂ ਦਾਣਾ ਪਾਣੀ ਤੇ ਹੁਣ ਦੂਜੇ 'ਚ, ਤੀਜੇ 'ਚ ਪਾ ਦਈਏ ਬਈ। ਤੀਜੇ 'ਚ ਵੀ ਪਾ ਤੇ ਬਈ ਦਾਣੇ। ਹਾਂਜੀ ਵੀ ਦਾਣੇ ਦੂਣੇ ਪਾ ਕੇ ਹੋ ਗਏ ਆ ਵਿਹਲੇ ਤੇ ਹੁਣ ਆਪਣੇ ਬੱਚਿਆਂ ਤੇ ਨਿਗਾਹ ਮਾਰ ਲਈਏ ਕਿੱਥੇ ਆ। ਆ ਜਾਂਦੇ ਆ ਬਈ, ਤੁਹਾਨੂੰ ਦਿਖਾਈਏ। ਆ ਜਾਂਦੇ ਆ ਬਈ। ਉਹ ਸੇ ਆਂਦਾ ਆਪਣਾ ਇੱਕ ਬੱਚਾ, ਆ ਦੇਖੋ। ਆ ਆਪਣਾ ਦੂਸਰਾ ਬੱਚਾ ਬਈ ਜਾਂਦਾ। ਕਰੋ ਚੈੱਕ ਬਈ, ਹੁਣ ਉੱਚੇ ਹੋ ਗਏ ਨੇ ਵਾਹਵਾ। ਹੁਣ ਆਪਾਂ ਆ ਗਏ ਆ ਕੋਠੇ ਤੋਂ ਥੱਲੇ ਤੇ ਆਪਾਂ ਚੱਲੇ ਆ ਹੁਣ ਆਪਾਂ ਅੱਡੇ 'ਚ ਮੂੰਗਫਲੀ ਲੈਣ। ਤੇ ਆ ਜਾਓ ਬਈ, ਦਿਖਾਉਂਦੇ ਆ ਤੁਹਾਨੂੰ ਆਪਣਾ ਅੱਡਾ ਤੇ ਚਲੋ ਬਈ। ਹੁਣ ਆਪਾਂ ਚੱਲੇ ਅੱਡੇ 'ਚ ਤੇ ਦਿਖਾਉਂਦੇ ਆ ਤੁਹਾਨੂੰ ਆਪਣਾ ਅੱਡਾ ਤੇ ਨਾਲ ਜੁੜੇ ਰਹੋ, ਭੱਜ ਨਾ ਜਾਇਓ ਬਈ, ਨਾਲ ਰਹਿਣਾ।
ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ, ਲਾਲ ਸ਼ੱਕਰਪਾਰੇ ਨੂੰ ਦੱਬ ਕੇ ਭੰਨਣਾ। ਚੰਗਾ ਵੀ, ਹੁਣ ਤੁਹਾਨੂੰ ਮਿਲਦੇ ਆ ਅੱਡੇ 'ਚ। ਅੱਡੇ 'ਚ ਆ ਗਏ ਆ, ਤੁਸੀਂ ਦੇਖ ਸਕਦੇ ਹੋ ਆਹ ਆਪਣਾ ਅੱਡਾ। ਆਹ ਜਿੱਥੋਂ ਆਪਾਂ ਮੂੰਗਫਲੀ ਲੈਣੀ।
कोई ये 50 रुपए करके बेचता है, और सबको हमने 40 रुपये लगा।
ਬਾਈ ਜ਼ਬਰਦਸਤੀ ਕਰੀ ਜਾਂਦਾ, ਮੂੰਗਫਲੀ ਨੇ 10 ਰੁਪਏ ਕਿਲੋ ਲਾਤੀ। ਹਾਂਜੀ ਬਾਈ, ਤੁਸੀਂ ਦੇਖ ਸਕਦੇ ਆ ਆਪਣਾ ਅੱਡਾ। ਆਈ ਆਪਣੀ ਆ ਗਈ ਮੂੰਗਫਲੀ। ਇੱਥੇ ਬੰਦੇ ਬੰਦੇ ਬਹਿ ਕੇ ਖੇਡਦੇ ਆ ਤਾਂਸਾਂ, ਲਾਉਂਦੇ ਆ ਸੀਪ। ਇੱਧਰ ਬਈ ਆਪਣੇ ਹੋਟਲ ਦੋ। ਆ ਦੇਖੋ ਬਈ, ਆਪਣਾ ਅੱਡਾ ਬਹੁਤ ਵੱਡਾ, ਅੱਡਾ ਨਹੀਂ ਮੁੱਕਦਾ। ਹਾਂਜੀ ਵੀ, ਆਪਾਂ ਲੈਣ ਆ ਗਏ ਆ ਸਬਜ਼ੀ ਗੋਭੀ ਦੀ। ਛਾਣਬੀਣ ਚੱਲ ਰਹੀ ਹੈ, ਸੁਣ ਨਾ ਨਿਕਲਿਆ ਵੇ। ਦੇਖੋ ਬਈ, ਸਬਜ਼ੀਆਂ ਹੀ ਸਬਜ਼ੀਆਂ, ਗਾਜਰਾਂ, ਮੂਲੀਆਂ, ਮਟਰ। ਮਟਰ ਹੈਗੇ ਆ, ਮਟਰ, ਮਟਰ, ਗੰਢੇ, ਆਲੂ ਪਏ ਇੱਧਰ, ਸੰਤਰੇ ਪਏ। ਹਾਂਜੀ ਬਈ, ਆਹ ਆ ਗਈ ਆਪਣੀ ਗੋਭੀ। ਗੋਭੀ ਤੇ ਮੂਲੀਆਂ ਨੂੰ ਰੱਖੀਏ ਇਕੱਠੇ, ਦੋ ਭੈਣਾਂ ਬਹਿ ਗਈਆਂ। ਤੇ ਹਾਂਜੀ, ਹੁਣ ਆਪਾਂ ਚੱਲੇ ਆ ਗਾਂਹ ਨੂੰ। ਗਾਂਹ ਦੇਖਦੇ ਆ ਬਾਬਾ ਜੀ ਕਿੱਥੇ ਨੇ। ਆਹ ਦੇਖੋ, ਆਹ ਦੇਖੋ, ਅਜੂਬ ਹੋਣੀ ਜੀ ਜਾ ਰਹੇ ਨੇ। ਇਹ ਵੀ ਆਪਣੇ ਖਾਸ ਮਿੱਤਰ ਨੇ। ਲੌਟ ਆਏ ਘਰ ਵੱਲ ਨੂੰ। ਮੂੰਗਫਲੀਆਂ ਮਾਫਲੀਆਂ ਲਿਆਂਦੀਆਂ, ਗੋਭੀਆਂ ਲਿਆਂਦੀਆਂ, ਹੁਣ ਆਪਾਂ ਚੱਲੀਏ ਘਰ ਵੱਲ ਨੂੰ।
ਹਾਂਜੀ ਬਈ, ਬੱਚੇ ਦਿਖਾ ਦਈਏ ਤੁਹਾਨੂੰ। ਇੱਕ ਤਾਂ ਬਈ ਆ ਜਾਂਦਾ, ਦੂਸਰਾ ਬਈ ਥੋੜਾ ਜਿਹਾ ਉੱਚਾ, ਦੂਸਰਾ ਵੀ ਹੋ ਜਾਂਦਾ ਬਈ। ਨੀਵਾਂ ਤਾਂ ਬਈ ਆ ਨਹੀਂ ਗਿਆ। ਹੁਣ ਵੀ ਬੱਚੇ ਦਈਏ ਆਪਾਂ ਤਾੜ। ਬੱਚੇ ਆਪਣੇ ਬਹਿ ਗਏ ਸੀ। ਪਹਿਲਾ ਬੱਚਾ ਤਾਂ ਆਪਾਂ ਤਾੜਤਾ, ਦੂਸਰਾ ਵੀ ਤਾੜ ਦਈਏ। ਇਹ ਵੀ ਤੜ ਗਿਆ ਬਈ।
ਬਈ ਬੱਚੇ ਖੁੱਡਿਆਂ 'ਚ ਤਾੜਤੇ ਨੇ। ਨੇਰਾ ਵਾਹਵਾ ਹੋਣ ਲੱਗ ਗਿਆ ਤੇ ਸੂਰਜ ਵੀ ਆਲਮੋਸਟ ਛਿਪ ਹੀ ਗਿਆ। ਤੇ ਹਾਂਜੀ ਬਾਈ, ਹੁਣ ਆਪਾਂ ਖੁੱਡਿਆਂ ਦੇ ਮੂਹਰੇ ਪੱਲੀਆਂ ਲਾ ਦਈਏ ਤੇ ਮਿਲਦੇ ਆ ਤੁਹਾਨੂੰ ਪੱਲੀਆਂ ਲਾ ਕੇ ਬਈ। ਪੱਲੀਆਂ ਲਾਤੀਆਂ, ਪੱਲੀਆਂ ਲਾਤੀਆਂ ਤਿੰਨੇ ਖੁੱਡਿਆਂ ਦੀਆਂ ਤੇ ਹੁਣ ਤੁਹਾਨੂੰ ਮਿਲਦੇ ਆ ਥੱਲੇ ਜਾ ਕੇ। ਹਾਂਜੀ, ਆਪਾਂ ਜਿੰਮੂ ਨੂੰ ਲੈ ਕੇ ਆ ਗਏ ਆ ਬਾਹਰ ਤੇ ਆਪਾਂ ਹੁਣ ਇਹਦਾ ਗੇੜਾ ਕਢਾਉਂਦੇ ਆ 2-3 ਮਿੰਟ ਤੇ ਤੁਸੀਂ ਵੀ ਨਾਲ ਜੁੜੇ ਰਹੋ। ਓਏ, ਇੱਧਰ ਆ।
ਤੇ ਹਨੇਰਾ ਵਾਹਵਾ ਹੋ ਗਿਆ। ਨਹੀਂ, ਸ਼ਰਟ ਨਹੀਂ, ਕੋਟ। ਤੇ ਹਾਂਜੀ, ਹੋਰ ਕੀ ਹਾਲ ਚਾਲ, ਕਿੱਦਾਂ ਸਾਰੇ?
ਦੱਸ ਕਿਹੜਾ ਯਾਰ, ਤੈਨੂੰ 100 ਵਾਰੀ ਕਹਿਣਾ ਪੈਣਾ।
ਹੈਂ ਯਾਰ, ਇਹ 100 ਵਾਰੀ ਦੱਸਤਾ ਇਹਨੇ, ਦੇਖੋ।
ਓਏ ਆ ਪੈ।
ਇਹਦਾ ਵੀ ਭਰਾਵਾ।
ਹੋਰ।
ਇਹਦਾ ਮੂਹਰੇ ਭੌਂਕਣ ਵਾਲਾ, ਬਾਅਦ ਚੋਂ ਤਾਂ ਇਹ ਤੈਨੂੰ ਪਤਾ ਹੀ ਆ, ਆਪ ਦੱਸਣਾ ਨਹੀਂ ਵਾਲਾ ਗਾ। ਤੇ ਹਾਂਜੀ, ਇਹ ਤਾਂ ਆਪ ਹੁਣ ਆਪਣੀ, ਓਏ ਓਏ ਓਏ, ਨਾ ਨਾ, ਜੰਗ ਨਹੀਂ ਲੜਨੀ, ਜੰਗ ਨਹੀਂ ਲੜਨੀ। ਓਏ ਤੇਰੀ। ਆ ਦੇਖ ਲਓ ਜੀ, ਕੀ ਕਿੱਡਾ ਵੱਡਾ ਜ਼ੁਲਮ ਕਰ ਰਹੇ ਆ ਅੱਜ ਕੱਲ ਦੇ ਜਵਾਕ। ਮੇਰੇ ਨਾ ਮਾਰੀਂ।
ਭਰਾਵਾ, ਘਰੇ ਨਹੀਂ ਮਾਰਦਾ ਹੈਗਾ ਇਹਨੂੰ।
ਉਹ ਤੇਰੀ ਅੱਜ ਦੀ, ਉਹ ਮਾਰਿਆ ਨਾ ਹੁਣ।
ਵੱਜਿਆ ਨਹੀਂ ਮਾਰਦਾ।
ਖੜ ਜਾ। ਤੇ ਹੈਂ?
ਓਏ, ਦੋਨੇ ਕਬੂਤਰ ਗਿੱਝ ਗਏ। ਦੋਨੇ ਕਬੂਤਰ ਗਿੱਝ ਗਏ।
ਬਈ ਆਪਾਂ ਬੰਦੇ ਨੂੰ ਦੋ ਕਬੂਤਰੀਆਂ ਗਿਫਟ ਕੀਤੀਆਂ ਸੀਗੀਆਂ ਤੇ ਹੁਣ ਆਪਾਂ, ਉਹ ਭਰਾਵਾ ਨਹੀਂ ਕੋ ਕਹਿੰਦਾ।
ਮੈਨੂੰ ਤਾਂ ਲੱਗਦਾ।
ਅੱਡਾ ਹੈਗਾ ਇਹ ਹਾਥੀ।
ਨਹੀਂ, ਉਹ ਜਿਹੜੇ ਕਬੂਤਰ ਨਹੀਂ ਸੀਗੇ ਦੋਨੇ, ਇੱਕ ਲੰਡਾ ਦੂਜਾ, ਹਾਂ, ਉਹ ਗਿੱਝ ਗਏ। ਕਬੂਤਰ ਛੱਡੇ ਨਹੀਂ ਮੈਂ।
ਠੀਕ ਆ।
ਕੱਟ ਕਰਾਂਗੇ ਯਾਰ।
ਇਹਦੇ ਬਈ ਕਬੂਤਰ ਗਿੱਝ ਗਏ ਤੇ ਆਪਾਂ, ਹੈਂ?
ਕਬੂਤਰ ਕੱਟ।
ਬਈ ਆਹ ਦੇਖੋ, ਬੰਦਾ ਆਪਣੇ ਨਾਲ ਜਿੱਦ ਕਰ ਰਿਹਾ ਵੀ ਮੇਰੇ ਘਰੇ ਆ ਤੇ ਬਈ ਕੋਈ ਨਾ, ਕੱਲ ਨੂੰ ਆਪਾਂ ਮਿਲਾਂਗੇ ਤੇ ਕੋਈ ਨਾ, ਬਾਹਲਾ ਇੰਨੀ ਜਿੱਦ ਨਹੀਂ ਕਰੀਦੀ।
ਕਤੀੜ ਆ ਯਾਰ।
ਹੁਣ ਯਾਰ ਹਨੇਰਾ ਹੋ ਗਿਆ, ਨਹੀਂ ਤਾਂ ਆਪਾਂ ਜਾ ਹੀ ਪੈਣਾ ਸੀ।
ਹਨੇਰੇ ਨੂੰ ਕੀ ਹੁੰਦਾ, ਅੱਗੇ ਕਿਹੜਾ ਘਰੇ ਆਇਆ ਨਹੀਂ।
ਉਹ ਘਰੇ ਤਾਂ ਬਥੇਰੇ ਵਾਰੀ ਆਇਆ, ਰਾਤ ਨੂੰ ਨਹੀਂ ਨਾ ਇਹ।
ਆਇਆ ਕੋਣ ਹੁੰਦਾ ਆਇਆ ਯਾਰ।
ਉਹ ਕੋਈ ਨਾ ਬਈ ਯਾਰ, ਸਮਝੀਦੀ ਆ ਗੱਲ, ਸਮਝੀਦੀ ਆ।
ਆਇਆ।
ਜਿੱਦ ਨਾ ਕਰ।
ਮੈਂ ਦੱਸਦੀ ਆਇਆ ਫਿਰ।
ਕੀ ਕਹਿਣਾ ਬਈ ਤੂੰ?
ਗੇਟਾਂ 'ਚ ਆਇਆ ਫਿਰ।
ਗੇਟਾਂ 'ਚ? ਲੈ ਬਈ, ਆਪਾਂ ਬੰਦੇ ਦਾ ਸ਼ੌਂਕ ਪੂਰਾ ਕਰ ਦਈਏ, ਗੇਟਾਂ 'ਚ ਆ ਜਾ। ਆਪਣੇ ਜਰਮਨ ਸ਼ੈਫਰਡ ਨੂੰ ਸਾਂਭ ਆਪਣੇ। ਬਈ ਯਾਰ ਲੈ ਆਪਾਂ ਗੇਟਾਂ 'ਚ ਆ ਗਏ, ਬਹਿ ਵੀ ਗਏ। ਹੋਰ ਦੱਸੋ ਕੀ ਕਰਨਾ?
ਕੁਛ ਨਹੀਂ ਕਰਨਾ।
ਹੈਂ? ਹੋਰ ਦੱਸ ਕੀ ਕਰਨਾ?
ਕੁਛ ਨਹੀਂ ਕਰਨਾ।
ਅੱਡੀਆਂ ਤੂੰ ਲਾਈਟਾਂ ਲਵਾਈਆਂ, ਮੇਰੇ ਨਾਲ ਪੰਗੇ ਲੈਣ ਨੂੰ ਰਾਤ ਨੂੰ, ਹੈਂ?
ਪੰਗਾ ਕਰਨਾ ਕਿਹੜਾ ਤੇਰਾ? ਕੱਟ ਕਰ ਦਿੰਦੇ ਆ।
ਆਲੋ ਬੰਦਾ ਰਾਤ ਨੂੰ ਸ਼ਰਮ ਨਹੀਂ ਆਉਂਦੀ, ਰਾਤ ਨੂੰ ਸੜਕਾਂ ਤੇ ਤਾਂ ਐ ਫਿਰਦਾ ਜਿਵੇਂ ਮਾਤਾ ਦਾ ਰਾਜ ਹੁੰਦਾ। ਆਪਾਂ ਨੂੰ ਸੁਨੇਹੇ ਆਉਣ ਲੱਗ ਗਏ ਬਈ, ਪਤਾ ਨਹੀਂ ਦਾਦਾ, ਪਤਾ ਨਹੀਂ ਡੈਡੀ। ਆਪਾਂ ਚੱਲ ਕੇ ਦਿਖਾਉਂਦੇ ਆ ਕੀ ਕੌਣ ਤੇ ਆਪਾਂ ਪੁੱਛਾਂ ਹੁਣ ਬੰਨ੍ਹ। ਹਾਂਜੀ, ਆਪਾਂ ਇਹਨੂੰ ਦਿੱਤਾ ਬੰਨ੍ਹ ਤੇ ਆਪਾਂ ਕਰਦੇ ਆ ਅੱਜ ਦੇ ਬਲੌਗ ਦੀ ਸਮਾਪਤੀ। ਦੱਸਿਓ ਕਿੱਦਾਂ ਲੱਗਿਆ, ਕਮੈਂਟ, ਫੋਲੋ, ਸ਼ੇਅਰ, ਸਬਸਕ੍ਰਾਈਬ ਸਾਰਾ ਕੁਝ ਕਰ ਦਿਓ ਮੇਰੇ ਵੀਰੋ। ਤੇ ਛੱਡਿਓ ਨਾ ਕਸਰ, ਲਾਲ ਸ਼ੱਕਰਪਾਰੇ ਜਿਹਨੂੰ ਤਾਂ ਐ ਨੱਪਿਓ ਬਸ। ਮੇਰੇ ਵੀਰ ਬਣੇ ਸਾਰੇ ਕਰ ਦਿਓ ਲਾਈਕ, ਠੀਕ ਹੈ? ਚੰਗਾ ਜੀ।